अमृतसर विखे हुई बाबा साहेब भीमराव अंबेदकर उन्होंने वलों लिखे गए संविधान की बेअदबी मामले का असर गुरदासपुर भी मिला बाबा साहेब की मूर्ति की बेअदबी लैके भड़के वक् वगठनों वलों धारीवाल के बस स्टैंड नेडे दलित सुरक्षा सैना के बैनर हेठ प्रदर्शन किया गया दोषी सख्त सज़ा की मंग साजिश का दा पर्दाफाश करने की मंग भी रखी गई ਜਥੇਬੰਦੀਆਂ ਵੱਲੋਂ ਇਸ ਦੇ ਪਿੱਛੇ ਸਾਜ਼ਿਸ਼ ਦਾ ਪਰਦਾ ਫਾਸ਼ ਨਾ ਕਰਨ ਦੀ ਸੂਰਤ ਵਿੱਚ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਾਮ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਪੰਜਾਬ ਚੇਅਰਮੈਨ ਰੋਹਿਤ ਪਪਲੂ ਅਤੇ ਮਸੀਹਾ ਗੂ ਲਾਬਾ ਮਸੀਹ ਨੇ ਕਿਹਾ ਕਿ ਜਿਸ ਤਰ੍ਹਾਂ ਦੋਸ਼ੀ ਵੱਲੋਂ ਜਾਣ ਬੁੱਝ ਕੇ ਇਹ ਹਰਕਤ ਕੀਤੀ ਗਈ ਹੈ ਉਸ ਤੋਂ ਸਾਫ਼ ਜਾਹਰ ਹੈ ਕਿ ਉਸ ਨੂੰ ਕਿਸੇ ਵੱਲੋਂ ਖਾਇਆ ਗਿਆ ਹੈ। ਜਾਹਰ ਤੌਰ ਤੇ ਇਹ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ ਕਿਉਂਕਿ ਜਿਸ ਦਿਨ ਇਹ ਘਟਨਾ ਹੋਈ ਹੈ ਉਸ ਦਿਨ ਸਾਰਾ ਦੇਸ਼ ਬਾਬਾ ਸਾਹਿਬ ਵੱਲੋਂ ਲਿਖੇ ਗਏ ਸੰਵਿਧਾਨ ਨੂੰ ਲਾਗੂ ਕਰਨ ਦੀ ਖੁਸ਼ੀ ਮਨਾ ਰਿਹਾ ਸੀ ਇਸ ਲਈ ਇਸ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ ਜੈ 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 ਜ ਭਈ ਕੀ ਹੈ ਭਾਈ ਵੀਰੇ ਥੋੜਾ ਪਰਨ ਖੁੱਲੋ ਥੋੜਾ ਜਿਹਾ ਠੀਕ ਜਾਨ ਹੋਇਆ ਰੋਸ ਪ੍ਰਦਰਸ਼ਨ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵੈ ਜਿੱਥੇ ਵੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੁਸਤਾਨ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਦੇ ਬਹੁਤ ਬਹੁਤ ਵੱਡੇ ਵੱਡਮੁੱਲੇ ਯੋਗਦਾਨ ਵਾ ਜਿੱਥੇ 1950 ਦੇ ਵਿੱਚ ਸਾਡੇ ਡਾਕਟਰ ਭੀਮਰਾਓ ਬੇਦਕਰ ਜੀ ਜਿਨ੍ਹਾਂ ਨੇ ਸੰਵਿਧਾਨ ਲਾਗੂ ਕੀਤਾ ਜਿੱਥੇ ਸਾਰੇ ਦੇਸ਼ ਦੀ ਆਜ਼ਾਦੀ ਦੀ ਦਸ਼ਨ ਮਨਾਇਆ ਜਾ ਰਿਹਾ ਉਥੇ ਹੀ ਇੱਕ ਸ਼ਰਾਤੀ ਅਨਸਰ ਵੱਲੋਂ ਅੰਮ੍ਰਿਤਸਰ ਵਿੱਚ ਜਿੱਥੇ ਸਾਡੇ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਦਕਰ ਜੀ ਦੀ ਬਹੁਤ ਉਥੇ ਲੱਗਾ ਹੋਇਆ ਜਿੰਨੂੰ ਉਥੇ ਪੰਨ ਤੋੜ ਕਰਕੇ ਸੰਵਿਧਾਨ ਨੂੰ ਅੱਗ ਲਗਾ ਕੇ ਉਥੇ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਿਤਨਾ ਕਿਤੇ ਜਿਹੜੀ ਸਾਡੀ Hindu Sikh Muslim ਭਾਈਚਾਰੇ ਦੀ ਆਪਸੀ ਸਾਂਝ ਵਾ ਉਹਨੂੰ ਤੋੜਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਕੋ ਆਪਣੇ ਗਰਦਾਸਪੁਰ ਦੇ ਮਾਨਯੋਗ ਐਸਐਸਪੀ ਸਾਹਿਬ ਕੋ ਇਹੋ ਮੰਗ ਕਰਨੀ ਆ ਕਿ ਇਹਨਾਂ ਦੇ ਜਿਹੜੇ ਇਹਨਾਂ ਦੇ ਪਿੱਛੇ ਜੜੀਆਂ ਏਜੰਸੀਆਂ ਵਾ ਇਹਨਾਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ ਜੜੇ ਸਾਡੇ Hindu Muslim Sikh Isai ਭਾਈਚਾਰੇ ਦੇ ਵਿੱਚ ਜਿਹੜੀ ਇਹ ਤਰੇਲ ਪਾਉਣ ਦੀ ਸਾਜ਼ਿਸ਼ ਚੱਲਦੀ ਆ ਉਹਨੂੰ ਕਿਸੇ ਵੀ ਕੀਮਤ ਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਹ ਸਾਡਾ ਸੰਗਠਨ ਹੈ ਜੀ ਦਲਿਤ ਸੁਰੱਖਿਆ ਸੈਨਾ ਜਿਹਦਾ ਮੈਂ ਪੰਜਾਬ ਦਾ ਜੂਤ ਦਾ ਪ੍ਰਧਾਨ ਆ ਮੇਰੇ ਨਾਲ ਸਾਡੇ ਨਿਸ਼ਾਨ ਸਿੰਘ ਗੇਲ ਜੀ ਜ਼ਿਲ੍ਹੇ ਦੇ ਪ੍ਰਧਾਨ ਨੇ ਹੋਰ ਵੀ ਸਾਡੇ ਵਿੱਚ ਬਹੁਤ ਜਥੇਬੰਦੀਆਂ ਆਈਆਂ ਸਾਡੇ ਹੂਮਨ ਰਾਈਟਸ ਸੁਰੱਖਿਆ ਸੈਨਾ ਤੋਂ ਜਤਿੰਦਰਪਾਲ ਜੀ ਆਏ ਨੇ 크ਰਿਸਚੀਅਨ ਜੁਵਾ ਮੋਰਚਾ ਤੋਂ ਲਾਬਾ ਜੀ ਇੰਦਰਿਆ ਜੀ ਆ ਸਾਰੀਆਂ ਇੱਥੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜੀ ਇਹ ਵੇਖੋ ਜੀ ਆਪਾਂ ਦੇ ਐਸਐਸਪੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਲਿਖਿਆ ਹੋ ਸਾਡੇ ਕੋਲ ਐਚਡੀਐਮ ਸਾਹਿਬ ਆਉਣ ਐਸਐਸਪੀ ਸਾਹਿਬ ਆਪ ਆ ਜਾਣ ਡੀਐਸਪੀ ਸਾਹਿਬ ਆਉਣ ਐਸਐਚਓ ਸਾਹਿਬ ਆ ਸਾਬ੍ਹ ਆਏ ਨੇ ਤਹਿਸੀਲਦਾਰ ਸਾਹਿਬ ਆਏ ਨੇ ਅਸੀਂ ਉਹਨਾਂ ਨੂੰ ਮੰਗ ਪੱਤਰ ਦਵਾਵਾਂਗੇ ਜੀ ਅਸੀਂ ਮੰਗ ਇਹੋ ਕਰਦੇ ਆ ਜੀ ਜੋ ਇਹ ਕਾਸ਼ਵ ਬੇਸ਼ੱਕ ਇਰਤੇ ਪਰਚਾ ਹੋ ਗਿਆ ਅਸੀਂ ਮੰਗ ਇਹ ਕਰਦੇ ਪਈ ਇਹਦੇ ਪਿੱਛੇ ਹੱਥ ਕਿਸੇ ਦਾ ਵਾ ਕਿਹੜੇ ਸ਼ਖਸਾਂ ਦਾ ਇਹਨਾਂ ਦੇ ਪਿੱਛੇ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਕਰੋ ਜਲਦ ਜਲਦ ਇਹਨਾਂ ਦੇ ਚਿਹਰੇ ਬੇਨਕਾਬ ਹੋਣਗੇ ਨਹੀਂ ਤੇ ਇਹ ਜਿਹੜਾ ਸਾਡੇ ਰੋਸ ਮੁਜਾਰੇ ਆ ਧਰਨੇ ਆ ਇਹ ਆਏ ਦਿਨ ਚੱਲਦੇ ਰਹਿਣਗੇ ਜੇ ਲੋੜ ਪਈ ਤੇ ਆਪਾਂ ਜਿਹੜਾ पठानकोट ਨੰਬਰ ਸਰ}{|\text{national highway}|} ਆ ਉਹਨੂੰ ਜਾਮ ਕਰਾਂਗੇ ਅੱਜ ਛੇਰਤਾਰੀ ਵਾਲਦੇ ਵਿੱਚ ਜੋ ਲਗ ਲਗ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਉਹਦੀ ਵਜ੍ਹਾ ਹੈ ਕਿ ਕੱਲ 26 ਜਨਵਰੀ ਗਣਤੰਤਰ ਦਾ ਦਿਵਸ ਸਾਡਾ ਪੂਰੇ ਹਿੰਦੁਸਤਾਨ 'ਚ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਸੀ ਜਿੱਥੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸ਼ਰਾਰਤੀ ਅੰਸਰ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਚੜ੍ਹ ਕੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਚੜ੍ਹ ਕੇ ਉਹਨਾਂ ਦਾ ਖੰਡਨ ਕੀਤਾ ਗਿਆ ਭੰਤੋੜ ਕੀਤੀ ਗਈ ਹੈ ਅਸੀਂ ਸੋਚਦੇ ਹਾਂ ਕਿ ਤੇ ਨਾ ਕਿਤੇ ਵੱਡੀ ਕਨੇਹੋਣੀ ਸਾਜਸ਼ਾ ਦੇਸ਼ ਵਿਰੋਧੀ ਤਾਕਤਾਂ ਇਸ ਇਨਸਾਨ ਦੇ ਮਗਰ ਨੇ ਔਰ ਅੱਜ ਜਿੰਨੀਆਂ ਵੀ ਜਥੇਬੰਦੀਆਂ ਹਰ ਪੰਜਾਬ ਦੇ ਸ਼ਹਿਰ ਤੇ ਹਿੰਦੁਸਤਾਨ ਦੇ ਚਹਰਚ ਬਹਿ ਚੁੱਕੀਆਂ ਨੇ ਉਹ ਇਹੋ ਹੀ ਚਾਹੁੰਦੇ ਨੇ ਕਿ ਅੱਜ ਬਾਬਾ ਸਾਹਿਬ ਨੇ ਹਿੰਦੁਸਤਾਨ ਦੀ ਦੇਣ ਕੀ ਆ ਕਿ ਕੱਲ ਇੱਕ ਸੰਵਿਧਾਨ ਉਹਨਾਂ ਦੇ ਹੱਥਾਂ ਦਾ ਲਿਖਿਆ ਲਿਖਤ ਦੀ ਤਰੀਕ ਤੇ ਖੁਸ਼ੀ ਮਨਾਈ ਜਾ ਰਹੀ ਹੈ ਕਿ ਉਹਨਾਂ ਸੰਵਿਧਾਨ ਲਾਗੂ ਕੀਤਾ ਸੀਗਾ ਸੰਵਿਧਾਨ ਦੇ ਰਚਕ ਨੇ ਪਰ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਆ ਕਿਤੇ ਨਾ ਕਿਤੇ ਸਾਡਾ ਖਿਆਲ ਆ ਕਿ ਸਾਡੇ ਪ੍ਰਸ਼ਾਸਨ ਚ ਕਮੀਆਂ ਨੇ ਕਿ ਜਿਹੜੀ ਐਸੇ ਸਮੇਂ ਤੇ ਵੀ ਸੁਰੱਖਿਆ ਮਹਈਆ ਨਹੀਂ ਕਰ ਸਕਦੀ ਆਪਣੇ ਸ਼ਹਿਰਾਂ ਦੇ ਵਿੱਚ ਸੋ ਸਾਡੀ ਮੰਗ ਆ ਕਿ ਇਸ ਦੋਚੀ ਨੂੰ ਘੱਟੋ-ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਔਰ ਪਿੱਛੇ ਇਹਨਾਂ ਦੀ ਮੋਟੀ ਤੈਰ ਰੱਖ ਕੇ ਮੋਟੀ ਉੱਚ ਪਦਰੀ ਜਾਂਚ ਹੋਣੀ ਚਾਹੀਦੀ ਆ ਔਰ ਜਿਹੜੀਆਂ ਵੀ ਸ਼ਕਤੀਆਂ ਇਹਨਾਂ ਦੇ ਮਗਰ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਨੰਗਿਆ ਕਰਕੇ ਜਿਹੜੇ ਲੋਕ ਵੀ ਚਾਰਜਿਸ ਕਰਤਾ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਵੇ ਉਹਨਾਂ ਨੂੰ ਵੀ ਪਰਚੇ 'ਚ ਦਰਜ ਕੀਤਾ ਜਾਵੇ ਅਗਰ ਪਰਚੇ 'ਚ ਕੋਈ ਕਮੀ ਕਮਜ਼ੋਰੀ ਰਹਿੰਦੀ ਆ ਤਾਂ ਅਸੀਂ ਪੰਜਾਬ ਬੰਦ ਦੀ ਕਾਲ ਸਾਰੀਆਂ ਜੱਥੇਬੰਦੀਆਂ ਰਲ ਕੇ ਜਲਦ ਦਵਾਵਾਂਗੇ